Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰ ਜੀ, ਜਿਹੜੀ ਗਾਂ ਤੁਸੀਂ ਸਕਰੀਨ ਸਾਹਮਣੇ ਦੇਖ ਰਹੇ ਹੋ, ਇਹਦੀ ਪ੍ਰੋਪਰ ਡਿਟੇਲ ਤੁਹਾਨੂੰ ਦੱਸਦੇ ਆ। ਤੁਹਾਡੇ ਜਿਹੜੇ ਨਵੇਂ ਵੀ ਜੁੜੇ ਆ, ਉਹ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤੇ ਇਹ PDF ਮੇਲੇ ਦੀ ਚੈਂਪੀਅਨ ਗਾਂ ਆ। ਇਹਨੇ ਮਿਲਕਿੰਗ ਦੇ ਵਿੱਚ ਬਹੁਤ ਚੰਗਾ ਸਥਾਨ ਹਾਸਲ ਕੀਤਾ। ਵੀਰ ਹਰਪ੍ਰੀਤ ਤੋਂ ਪੁੱਛ ਕੇ ਆਪਾਂ ਤੁਹਾਨੂੰ ਦੱਸਦੇ ਆ ਵੀ ਇਹ ਵੈੜ ਕਿਹੜੇ ਸਥਾਨ ਤੇ ਪਹੁੰਚੀ ਆ ਤੇ ਕਿੰਨਾ ਦੁੱਧ ਦਿੱਤਾ ਇਹਨੇ। ਇਹਨਾਂ ਦੇ ਪੁੱਛਦੇ ਆ ਵੀ ਜਿਹੜੀ ਇਹ ਗਾਂ ਆ, ਇਹ ਕਿਹੜੇ ਸੀਮਨ ਦੀ ਆ ਤੇ ਕਿੰਨਾ ਦੁੱਧ ਦੇ ਰਹੀ ਆ, ਕੀ ਕੁਛ ਆ, ਸਾਰੇ ਇਹਨਾਂ ਤੋਂ ਪ੍ਰੋਪਰ ਜਾਣਕਾਰੀ ਲੈਂਦੇ ਆਪਾਂ ਇਹਨਾਂ ਤੋਂ। ਵੀ ਸਾਰੇ ਇਹਨਾਂ ਨੂੰ ਵੈਸੇ ਜਾਣਦੇ ਹੀ ਆ ਵੀ ਵੀਰ ਹਰਪ੍ਰੀਤ ਸਿੰਘ ਜੀ ਨੂਰਪੁਰ ਕੀ ਮਾਲੇ। ਵੀਰ ਜੀ, ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਵੀ ਤੁਹਾਡੀ ਗਾਂ ਮਿਲਕਿੰਗ ਦੇ ਵਿੱਚ ਫਸਟ ਆਈ ਆ। ਮਿਲਕਿੰਗ ਦੇ ਵਿੱਚ ਫਸਟ, ਬਾਅਦ ਚ ਗੱਲ ਕਰਦੇ ਆਪਾਂ ਵੀ ਕਿੰਨਾ ਦੁੱਧ ਦਿੱਤਾ ਨੇ, ਵੀ ਖੁਦ ਇਹ ਜਿਹੜੀ ਗਾਂ ਆ ਵੀ ਇਹ ਕਿਹੜੇ ਸੀਮਨ ਦੀ ਆ, ਵੀ ਇਹਦਾ ਬੈਕਗ੍ਰਾਉਂਡ ਕੀ ਕੁਛ ਆ, ਰਿਕਾਰਡ ਇਹਦਾ ਮਾਵਾਂ ਦਾ ਕੀ ਰਿਕਾਰਡ ਰਿਹਾ ਪਿੱਛੋਂ ਇਹਦਾ।
ਇਹ CRI Messi ਬੁੱਲ ਦੀ ਹੈਗੀ ਹੈ।
ਸੀਆਰ ਵੀ
PDFA ਵੱਲੋਂ ਪ੍ਰੋਵਾਈਡ ਕੀਤਾ ਗਿਆ ਸੀ।
ਇਹਦੀ ਮਾਂ ਵੀ ਕਿਹੜੇ ਸੀਮਨ ਦੀ ਸੀ?
ਉਹ ਵੀ ਮੇਰੇ ਹੀ ਫਾਰਮ ਦੀ ਸੀਗੀ।
ਅੱਛਾ।
ਔਰ ਉਹ ਵੀ PDFA ਵੱਲੋਂ ਸੀਮਨ ਪ੍ਰੋਵਾਈਡ ਕੀਤਾ ਗਿਆ ਸੀਗਾ।
ਓਕੇ ਜੀ।
ABS ਦਾ ਉਹਦੀ ਸੀ।
ਹੁਣ ਇਹਨੇ ਆਪਣਾ ਕਿੰਨੇ ਕਿਲੋ ਦੁੱਧ ਦੇ ਕੇ ਵੀ ਫਸਟ ਸਥਾਨ ਹਾਸਲ ਕੀਤਾ ਜੀ?
ਇਹਨੇ ਲਗਭਗ 75 ਲੀਟਰ ਦੁੱਧ ਦੇ ਕੇ 17ਵੇਂ PDFA show 'ਚ ਪਹਿਲਾ ਸਥਾਨ ਹਾਸਲ ਕੀਤਾ।
75 ਲੀਟਰ ਦੇ ਕਰੀਬ ਦੇ ਕੇ ਜੀ। ਤੇ ਆਪਣਾ ਜੇ ਅਸੀਂ ਆਪਣਾ ਖੁਰਾਕ ਦੀ ਗੱਲ ਕਰੀਏ ਵੀ ਤੁਸੀਂ ਮੰਨ ਲਓ ਇਹਨੂੰ ਕਿੰਨੇ ਟਾਈਮ ਚੁਆਈ ਕਰਦੇ ਸੀ ਘਰੇ ਵੀ, ਜਾਂ ਘਰੇ ਦੁੱਧ ਕਿੰਨਾ ਸੀਗਾ?
ਰੈਗੂਲਰ ਘਰੇ ਦੁੱਧ ਥੋੜਾ ਅੱਪ ਸੀਗਾ।
ਅੱਛਾ ਜੀ।
ਇੱਥੇ ਸਟ੍ਰੈਸ ਦੀ ਵਜ੍ਹਾ ਨਾਲ ਦੁੱਧ ਘਟ ਜਾਂਦਾ।
ਹਾਂਜੀ, ਥੋੜ੍ਹੇ ਕਰਾਊਡ ਕਰਕੇ ਹੋ ਜਾਂਦਾ, ਸਾਹਮਣੇ ਹੋ ਜਾਂਦਾ ਜੀ।
ਬਿਲਕੁਲ।
ਤੇ ਇਹ ਹੁਣ ਕਿੰਨਾ ਟਾਈਮ ਸੂਈ ਨੂੰ ਹੋ ਚੁੱਕਿਆ ਸੀ ਜਿਹਦੇ ਕਰਕੇ?
ਲਗਭਗ 3 ਮਹੀਨੇ ਹੋ ਗਏ।
ਲਗਭਗ 3 ਮਹੀਨੇ ਹੋ ਗਏ। ਦੁਬਾਰੇ ਗੱਭਣ ਹੋਈ ਜਾਂ ਹੈ ਨਹੀਂ ਜੀ?
ਹਾਂ, ਸੈਮੀਨੇਸ਼ਨ ਹੋ ਗਈ।
ਦੁਬਾਰਾ ਸੈਮੀਨੇਸ਼ਨ ਹੋਈ ਵੀ ਹੈ ਜੀ। ਤੇ ਇਹ ਵੀਰ ਆ ਨੂਰਪੁਰ ਕੀ ਮਾਲੇ, ਤੇ ਇਹਨਾਂ ਨੇ ਗਾਂ ਨੇ ਬਹੁਤ ਚੰਗਾ ਦੁੱਧ ਕੱਢ ਕੇ ਤੇ PDF ਮੇਲੇ ਤੇ ਚੈਂਪੀਅਨ ਬਣੀ ਗਾਂ, ਤੁਸੀਂ ਦੇਖ ਸਕਦੇ ਹੋ ਜੀ। ਜਿਹੜੇ ਵੀਰ ਪੇਜ ਨਾਲ ਨਵੇਂ ਜੁੜੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਧੰਨਵਾਦ ਜੀ।
ਬਾਈ, ਮਾੜੀ ਸਾਈਡ ਦੇ ਦੇ।
ਕਿਵੇਂ ਆ?
ਕਿੱਥੇ ਬਾਈ ਇਹਦਾ ਗਾਂ ਦਾ ਮਾਲਕ?
ਹੁਣੇ ਨਾ ਕੀ ਗੱਲ ਬਾਹਰ।